ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਇਕੱਲਾਪਨ। ਜ਼ਬੂਰਾਂ ਦੀ ਪੋਥੀ ਉਹਦਾ ਪੱਚੀ ਅਧਿਆਏ ਉਹਦੀ ਸੋਲਾਂ ਆਇਤ। ਮੇਰੇ ਵੱਲ ਮੂੰਹ ਕਰਕੇ ਮੇਰੇ ਉੱਤੇ ਦਇਆ ਕਰ, ਕਿਉਂ ਜੋ ਮੈਂ ਇਕੱਲਾ ਅਤੇ ਦੁਖੀ ਹਾਂ। ਜ਼ਬੂਰਾਂ ਦੀ ਪੋਥੀ ਉਹਦਾ ਅਠਾਹਠ ਅਧਿਆਏ ਉਹਦੀ ਛੇ ਆਇਤ। ਪਰਮੇਸ਼ਰ ਇਕੱਲੇ ਨੂੰ ਘਰਾਣੇ ਵਿੱਚ ਵਸਾਉਂਦਾ ਹੈ, ਉਹ ਅਸੀਰਾਂ ਨੂੰ ਬਾਗਬਾਨੀ ਵਿੱਚ ਨਿਕਾਲਦਾ ਹੈ, ਪਰ ਆਕੀ ਸੁੱਕੀ ਸੜੀ ਧਰਤੀ ਵਿੱਚ ਹੀ ਵਸਦੇ ਹਨ। ਕਹਾਉਤਾਂ ਉਹਦਾ ਉੱਨੀ ਅਧਿਆਏ ਉਹਦੀ ਚਾਰ ਆਇਤ। ਧਨ ਮਿੱਤਰ ਬਹੁਤ ਵਧਾਉਂਦਾ ਹੈ, ਪਰ ਗਰੀਬ ਆਪਣੇ ਮਿੱਤਰ ਤੋਂ ਅੱਡ ਹੋ ਜਾਂਦਾ ਹੈ। ਦੂਸਰਾ ਤਿਮੋਥਿਉਸ ਉਹਦਾ ਇੱਕ ਅਧਿਆਏ ਉਹਦੀ ਪੰਦਰਾਂ ਆਇਤ। ਤੂੰ ਇਹ ਜਾਣਦਾ ਹੈ ਕਿ ਸਭ ਜਿਹੜੇ ਅਸੀਆ ਵਿੱਚ ਹਨ, ਜਿਨ੍ਹਾਂ ਵਿੱਚੋਂ ਫਿਗਲੂਸ ਅਤੇ ਹਰਮੁਗਨੇਸ਼ ਹਨ, ਮੈਥੋਂ ਫਿਰ ਗਏ। ਦੂਸਰਾ ਤਿਮੋਥਿਉਸ ਉਹਦਾ ਚਾਰ ਅਧਿਆਏ ਨੌ ਤੇ ਦਸ ਆਇਤ। ਤੂੰ ਮੇਰੇ ਕੋਲ ਛੇਤੀ ਆਉਣ ਦਾ ਯਤਨ ਕਰ, ਕਿਉਂ ਜੋ ਦੇਮਾਸ ਨੇ ਇਸ ਵਰਤਮਾਨ ਯੁੱਗ ਨਾਲ ਮੋਹ ਲਾ ਕੇ ਮੈਨੂੰ ਛੱਡ ਦਿੱਤਾ ਅਤੇ ਥੱਸਲੁਨੀਕੀਆਂ ਨੂੰ ਚਲਿਆ ਗਿਆ। ਕ੍ਰੇਸਕੇਸ ਗਲਾਤੀਆ ਨੂੰ ਅਤੇ ਤੀਤੁਸ ਦਲਮਾਤੀਆ ਨੂੰ। ਦੂਸਰਾ ਤਿਮੋਥਿਉਸ ਉਹਦਾ ਚਾਰ ਅਧਿਆਏ ਉਹਦੀ ਸੋਲਾਂ ਆਇਤ। ਮੇਰੀ ਪਹਿਲੀ ਪੇਸ਼ੀ ਉੱਤੇ ਕਿਸੇ ਨੇ ਮੇਰੀ ਹਾਮੀ ਨਾ ਭਰੀ, ਸਗੋਂ ਸਾਰੇ ਮੈਨੂੰ ਛੱਡ ਗਏ, ਕਿਤੇ ਇਹਦਾ ਲੇਖਾ ਉਹਨਾਂ ਨੂੰ ਦੇਣਾ ਨਾ ਪਵੇ।